ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Chanan_di_hatti ਦੇ ਪੇਜ ਤੇ। ਲੋ ਜੀ, ਅੱਜ ਤੁਹਾਡੇ ਵਾਸਤੇ ਕੁਝ ਨਵਾਂ ਡਿਜ਼ਾਈਨਰ ਕਲਾਸੀਕਲ ਜਿਹਾ ਸੂਟ ਜੀ। ਸੂਟ ਤੇ ਨਿਗਾਹ ਮਾਰ ਲਓ ਪਹਿਲਾਂ ਤਾਂ, ਫੈਬਰਿਕ ਬਹੁਤ ਸੋਹਣਾ ਹੈ ਜੀ, ਬਰਬਰੀ ਸ਼ਿਮਰ ਫੈਬਰਿਕ ਦੇ ਉੱਪਰ ਨਵਾਂ ਫੈਬਰਿਕ ਹੈ ਜੀ, ਪਿਓਰ ਬਰਬਰੀ ਸ਼ਿਮਰ। ਲਓ ਜੀ, ਵਰਕ ਚੈੱਕ ਕਰ ਲਓ, ਵਰਕ ਬਹੁਤ ਸੋਹਣਾ ਜੀ, ਸਾਰਾ ਦਬਕੇ ਦਾ ਵਰਕ, ਵੈਲਵਟ ਦਾ ਪੈਚ ਹੈ ਜੀ। ਉੱਪਰ ਅੰਬੀਆਂ ਦੇਖੋ ਕਿੰਨੀਆਂ ਪਿਆਰੀਆਂ ਬਣੀਆਂ ਹੋਈਆਂ, ਨੀਟ ਐਂਡ ਕਲੀਨ ਵਰਕ, ਬਹੁਤ ਸੋਹਣਾ ਹਾਈ ਐਂਡ ਬੁਟੀਕ ਦਾ ਬਣਿਆ ਹੋਇਆ ਡਿਜ਼ਾਈਨ। ਪੂਰਾ ਪੈਨਲ ਚੈੱਕ ਕਰਾ ਦਿਓ ਤੇ ਸਲੀਵ ਤੇ ਵੀ ਪੂਰਾ ਸੋਹਣਾ ਵਰਕ ਹੈ ਜੀ। ਤੇ ਬਾਟਮ ਆਣੀ ਹੈ ਬਹੁਤ ਸੋਹਣੀ। ਲਓ ਜੀ, ਬਾਟਮ ਤੇ ਵੀ ਵਰਕ ਚੈੱਕ ਕਰਾਓ, ਬਾਟਮ ਵੀ ਬਹੁਤ ਸੋਹਣੀ ਆਣੀ ਹੈ ਤੇ ਦੁਪੱਟਾ ਆਣਾ ਇਹਦਾ ਬਹੁਤ ਸੋਹਣਾ ਜੀ। ਲਓ ਜੀ, ਕਾਰਨਰ ਤੇ ਬਹੁਤ ਸੋਹਣੀ ਬਣੀ ਹੋਈ ਹੈ ਅੰਬੀ, ਦੇਖੋ ਕਿੰਨੀ ਪਿਆਰੀ ਜੀ। ਫੋਰ ਸਾਈਡ ਲੈਸ ਹੈ ਜੀ, ਵਿੱਚ ਚੌਕ ਬੂਟੀ ਹੈ। ਕਲਰ ਆਣਗੇ ਜੀ ਚਾਰ, ਚਾਰ ਸ਼ੇਡ ਨੇ। ਪਿਸਤਾ ਕਲਰ ਆ ਗਿਆ ਜੀ, ਫਿਰੋਜ਼ੀ ਕਲਰ ਆ ਗਿਆ ਜੀ, ਇਹ ਪਿੰਕ ਲਾਈਟ ਹੈ ਜੀ, ਇੱਕ ਪਿੰਕ ਡਾਰਕ ਆਪਾਂ ਓਪਨ ਕਰਿਆ ਹੋਇਆ। ਪੀਸ ਬੜੇ ਸੋਹਣੇ ਨੇ। ਬਾਏ ਕਰਨ ਲਈ ਸਕਰੀਨਸ਼ਾਟ ਲੈ ਕੇ ਕਰ ਦਿਓ WhatsApp, shop ਤੇ ਕਰੋ ਵਿਜ਼ਿਟ, Chanan_di_hatti, Sarafa Bazaar, Samana. Thank you ਜੀ ਸੋ ਮੱਚ। ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Chanan_di_hatti ਦੇ ਪੇਜ ਤੇ। ਅੱਜ ਤੁਹਾਡੇ ਵਾਸਤੇ ਬਹੁਤ ਸੋਹਣਾ ਡਿਜ਼ਾਈਨਰ ਸੂਟ ਜੀ। ਲਓ ਜੀ, ਨਿਗਾਹ ਮਾਰ ਲਓ ਕਲਰਸ ਤੇ, ਨਿਗਾਹ ਮਾਰੋ ਪਹਿਲਾਂ ਤਾਂ, ਬੜੇ ਸੋਹਣੇ ਕਲਰ ਜੀ। ਯੈਲੋ ਕਲਰ ਜੀ, ਪਰਪਲ ਜਿਹਾ ਕਲਰ ਆ ਗਿਆ ਬੜਾ ਸੋਹਣਾ, ਤੇ ਫਿਰੋਜ਼ੀ ਮੋਰਪੰਖੀ ਜਿਹਾ ਕਲਰ ਜੀ, ਤੇ ਸੌਰੀ ਔਰੇਂਜ ਟੋਨ ਦੇ ਵਿੱਚ ਬਹੁਤ ਸੋਹਣਾ ਕਲਰ ਆਏਗਾ। ਲਓ ਜੀ, ਇੱਕ ਪੀਸ ਕਰਦੇ ਹਾਂ ਓਪਨ, ਪੀਸ ਬਹੁਤ ਸੋਹਣਾ ਜੀ। ਲਓ ਜੀ, ਡਿਜ਼ਾਈਨ ਦੀ ਲੁੱਕ ਚੈੱਕ ਕਰ ਲਓ, ਪੂਰਾ ਹੈਵੀ ਫਰੰਟ ਆਣਾ ਜੀ, ਜਾਲ ਆਏਗਾ ਪੂਰਾ, ਔਰ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ, ਬਹੁਤ ਸੋਹਣਾ ਪਰਲ ਵਰਕ, ਸਿੱਪੀ ਵਰਕ, ਪਿੱਟਾ ਜ਼ਰੀ, ਬਹੁਤ ਸੋਹਣਾ ਦਰਜੋਜੀ ਦਾ ਕੰਮ ਆ ਗਿਆ। ਦੇਖੋ, ਪੂਰਾ ਪੈਨਲ ਚੈੱਕ ਕਰਾ ਦਿਓ, ਬੜਾ ਸੋਹਣਾ ਪੈਨਲ ਜੀ, ਫੁੱਲ ਫਰੰਟ ਆ ਗਿਆ ਔਰ ਸਲੀਵਸ ਵੀ ਪੂਰੀਆਂ ਹੈਵੀ ਆਣੀਆਂ ਇਹਦੀਆਂ, ਬਹੁਤ ਸੋਹਣੀਆਂ ਸਲੀਵਸ, ਬਹੁਤ ਪਿਆਰਾ ਆਰਟੀਕਲ ਹੈ ਜੀ। ਲੋ ਜੀ, ਦੁਪੱਟਾ ਚੈੱਕ ਕਰੋ ਜੀ ਹੁਣ, ਦੁਪੱਟਾ ਬੜਾ ਸੋਹਣਾ, ਬਹੁਤ ਸੋਹਣਾ ਦੁਪੱਟਾ ਜੀ, ਫੋਰ ਸਾਈਡਡ ਦੁਪੱਟਾ, ਬਹੁਤ ਸੋਹਣਾ ਵਰਕ ਹੈ ਫੋਰ ਸਾਈਡ। ਕਲਰ ਚਾਰ ਨੇ ਜੀ, ਰਿਪੀਟ ਕਰ ਰਿਹਾ ਕਲਰ। ਲਓ ਜੀ, ਔਰੇਂਜ, ਪਰਪਲ, ਪੀਕੌਕ, ਚਾਰ ਸ਼ੇਡ ਨੇ ਜੀ। ਪੀਸ ਅੱਛਾ ਲੱਗਿਆ, ਬਾਏ ਕਰਨ ਲਈ ਸਕਰੀਨਸ਼ਾਟ ਲੈ ਕੇ ਕਰ ਦਿਓ WhatsApp ਜੀ। ਜੇ ਵੀਡੀਓ ਅੱਛੀ ਲੱਗੀ, ਪਲੀਜ਼ ਸ਼ੇਅਰ ਕਰ ਦਿਓ। ਓਕੇ ਜੀ, thank you so much. Hello, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Chanan_di_hatti ਦੇ ਪੇਜ ਤੇ। ਅੱਜ ਤੁਹਾਡੇ ਵਾਸਤੇ ਅਚਕਨ ਵਾਲਾ ਨਵਾਂ ਡਿਜ਼ਾਈਨ ਲੈ ਕੇ ਆਇਆ, ਬੜਾ ਸੋਹਣਾ ਜੀ। ਚੈੱਕ ਕਰ ਲਓ ਫਿਨਿਸ਼ਿੰਗ, ਬਹੁਤ ਸੋਹਣਾ ਵਰਕ ਜੀ, neat and work, neat and clean work ਜੀ। ਪੈਨਲ ਚੈੱਕ ਕਰਾ ਦਿਓ, ਅਚਕਨ ਵਾਲਾ ਡਿਜ਼ਾਈਨ ਹੈ ਜੀ, ਸਾਰਾ ਦਬਕੇ ਦਾ, ਟੋਟਲੀ ਦਬਕੇ ਦਾ ਵਰਕ ਜੀ।
ਹਲਕੀ ਜੀ ਟੱਚ ਪਰਲ ਦੀ ਆਏਗੀ ਔਰ ਸਲੀਵਸ ਤੇ ਨਿਗਾਹ ਮਰਵਾ ਦਿਓ, ਸਲੀਵਸ ਵੀ ਪੂਰੀਆਂ ਹੈਵੀ ਆਣੀਆਂ ਜੀ। ਰਾਇਲ ਬਲੂ ਕਲਰ ਅੱਜ ਕੱਲ ਦਾ ਬਹੁਤ ਜ਼ਿਆਦਾ ਡਿਮਾਂਡ 'ਚ ਰਾਇਲ ਬਲੂ ਕਲਰ ਜੀ। ਔਰ ਦੁਪੱਟਾ ਚੈੱਕ ਕਰ ਲਓ, ਇਹਦਾ ਦੁਪੱਟਾ ਬੜਾ ਸੋਹਣਾ ਆਣਾ ਜੀ। ਕਾਰਨਰ ਤੇ ਫਲਾਵਰ ਆਏਗਾ ਜੀ, ਫੋਰ ਸਾਈਡ ਲੈਸ ਮਿਲਣੀ ਬਹੁਤ ਸੋਹਣੀ। ਸੈਂਟਰ 'ਚ ਸਾਰੇ ਦੁਪੱਟੇ 'ਚ ਜਾਲ ਮਿਲਣਾ ਬੂਟੀਆਂ ਦਾ। ਦੇਖੋ, ਕਲਰ ਆਣੇ ਨੇ ਜੀ ਤਿੰਨ ਇਹਦੇ 'ਚ। ਰਾਇਲ ਬਲੂ ਓਪਨ ਹੈ, ਮਜੰਟਾ ਕਲਰ ਆ ਗਿਆ ਜੀ, ਯੈਲੋ ਮਸਟਰਡ ਕਲਰ ਜੀ। ਪੀਸ ਅੱਛਾ ਲੱਗਿਆ, ਬਾਏ ਕਰਨ ਲਈ ਸਕਰੀਨਸ਼ਾਟ ਲੈ ਕੇ ਕਰ ਦਿਓ WhatsApp। Shop ਤੇ ਕਰੋ ਵਿਜ਼ਿਟ, Chanan di hatti, ਸਰਾਫਾ ਬਾਜ਼ਾਰ, ਸਮਾਣਾ। ਜੇ ਵੀਡੀਓ ਅੱਛੀ ਲੱਗੀ, ਪਲੀਜ਼ ਸ਼ੇਅਰ ਜ਼ਰੂਰ ਕਰ ਲਿਓ, ਪੇਜ ਨੂੰ ਕਰ ਲਓ ਫੋਲੋ। Thank you ਜੀ ਸੋ ਮੱਚ। ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Chanan di hatti ਦੇ ਪੇਜ ਤੇ। ਲਓ ਜੀ, ਅੱਜ ਤੁਹਾਡੇ ਵਾਸਤੇ ਬਹੁਤ ਸੋਹਣਾ ਡਿਜ਼ਾਈਨਰ ਸੂਟ। ਲਓ ਜੀ, ਨਿਗਾਹ ਮਰਵਾ ਦਿਓ ਸੂਟ ਤੇ, ਬੜਾ ਪਿਆਰਾ ਆਰਟੀਕਲ ਹੈ ਜੀ। ਪਹਿਲਾਂ ਤਾਂ ਕਲਰ ਚੈੱਕ ਕਰ ਲਓ, ਅੱਜ ਕੱਲ ਦੇ ਨਵੇਂ ਕਲਰ ਜੀ। ਰਾਇਲ ਬਲੂ ਕਲਰ ਆ ਗਿਆ, rust orange colour, magenta colour ਔਰ ਯੈਲੋ ਮਸਟਰਡ ਕਲਰ ਜੀ। ਕਲਰ ਚਾਰੋਂ ਹੀ ਸਮਾਰਟ ਨੇ। ਲਓ ਜੀ, ਪੀਸ ਮੈਂ ਤੁਹਾਨੂੰ ਇੱਕ ਓਪਨ ਕਰਕੇ ਦਿਖਾਣਾ, ਬੜਾ ਸੋਹਣਾ ਡਿਜ਼ਾਈਨ ਬਣ ਕੇ ਆਇਆ। ਲਓ ਜੀ, ਪੀਸ ਦੀ ਲੁੱਕ ਚੈੱਕ ਕਰ ਲਓ, ਜਿਵੇਂ ਆਪਾਂ ਕਿਸੇ ਬੁਟੀਕ ਤੋਂ ਤਿਆਰ ਕਰਾਉਂਦੇ ਆ ਡਿਜ਼ਾਈਨ, ਉਦਾਂ ਦਾ ਕਨਸੈਪਟ, ਬੜਾ ਪਿਆਰਾ ਡਿਜ਼ਾਈਨ ਜੀ। ਲਓ ਜੀ, ਘੇਰੇ ਤੇ ਨਿਗਾਹ ਮਰਵਾ ਦਿਓ, ਬਹੁਤ ਸੋਹਣਾ ਵਰਕ, ਸਾਰਾ ਹੈਂਡ ਵਰਕ ਹੈ ਜੀ। ਔਰ ਗਲੇ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਦੇਖੋ, ਬਿਊਟੀਫੁਲ ਆਰਟੀਕਲ ਹੈ ਜੀ। ਸਲੀਵਸ ਵੀ ਪੂਰੀਆਂ ਹੈਵੀਆਂ ਆਣੀਆਂ ਨੇ, ਬਹੁਤ ਸੋਹਣਾ ਸਲੀਵਸ ਤੇ ਵਰਕ। ਔਰ ਇਹਦੀ ਬੈਕ ਵੀ ਬਹੁਤ ਪਿਆਰੀ ਬਣੀ ਹੋਈ ਹੈ ਜੀ। ਫਰੰਟ ਔਰ ਬੈਕ ਵਾਲਾ ਡਿਜ਼ਾਈਨ ਹੈ ਜੀ ਇਹ ਵਾਲਾ, ਫਰੰਟ ਵੀ ਬੈਕ ਵੀ, ਬਹੁਤ ਸੋਹਣਾ ਬੈਕ ਤੇ ਡਿਜ਼ਾਈਨ ਦੇਖੋ। ਡਿਜ਼ਾਈਨਰ ਆਰਟੀਕਲ, ਬਿਊਟੀਫੁਲ ਸੂਟ ਜੀ। ਔਰ ਦੁਪੱਟਾ ਦੇਖੋ ਜੀ ਇਹਦਾ, ਫੋਰ ਸਾਈਡ ਆਣਾ ਦੁਪੱਟਾ, ਫੋਰ ਸਾਈਡ ਵਰਕ ਮਿਲੇਗਾ, ਵਿੱਚ ਚਾਕ ਬੂਟੀ ਮਿਲੇਗੀ। ਕਲਰ ਚਾਰ ਨੇ ਜੀ, ਕਲਰ ਚਾਰੋਂ ਹੀ ਸਮਾਰਟ। ਪੀਸ ਬਾਏ ਕਰਨ ਲਈ ਸਕਰੀਨਸ਼ਾਟ ਲੈ ਕੇ ਕਰ ਲਿਓ ਜੀ WhatsApp। Shop ਤੇ ਕਰੋ ਵਿਜ਼ਿਟ, Chanan di hatti, ਸਰਾਫਾ ਬਾਜ਼ਾਰ, ਸਮਾਣਾ। ਵੀਡੀਓ ਅੱਛੀ ਲੱਗੀ, ਪਲੀਜ਼ ਸ਼ੇਅਰ ਕਰ ਦਿਓ। Thank you ਜੀ ਸੋ ਮੱਚ। ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Chanan di hatti ਦੇ ਪੇਜ ਤੇ। ਲਓ ਜੀ, ਅੱਜ ਤੁਹਾਡੇ ਵਾਸਤੇ ਬੜਾ ਸੋਹਣਾ ਬੁਟੀਕ ਦਾ ਡਿਜ਼ਾਈਨ। ਲਓ ਜੀ, ਨਿਗਾਹ ਮਰਵਾਓ ਸੂਟ ਤੇ। ਕਲਰ ਦੇਖੋ ਜੀ, ਪਹਿਲਾਂ ਤਾਂ ਕਲਰ ਬੜਾ ਸੋਹਣਾ ਆਇਆ ਜੀ, rust orange colour, mustard colour ਜੀ, ਪਾਊਡਰ ਪਿੰਕ ਕਲਰ, ਬੜੇ ਸੋਹਣੇ ਕਲਰ ਜੀ। ਪੀਸ ਓਪਨ ਕਰਕੇ ਦਿਖਾਣਾ ਤੁਹਾਨੂੰ ਰਸਟ। ਲਓ ਜੀ, ਪੀਸ ਤੇ ਨਿਗਾਹ ਮਾਰੋ ਪਹਿਲਾਂ ਤਾਂ, ਬਿਲਕੁਲ ਫਰੈਸ਼ ਆਰਟੀਕਲ, ਡਿਜ਼ਾਈਨਰ ਸੂਟ ਜੀ।
ਬੁਟੀਕ ਸਟਾਈਲ ਡਿਜ਼ਾਈਨ ਬੜਾ ਸੋਹਣਾ, ਪੂਰਾ ਹੈਵੀ ਫਰੰਟ ਆਏਗਾ ਜੀ। ਅਚਕਨ ਵਾਲਾ ਡਿਜ਼ਾਈਨ ਹੈ, ਬੜਾ ਪਿਆਰਾ ਜੀ। ਸਾਰਾ ਵਰਕ ਚੈੱਕ ਕਰਾ ਦਿਓ ਜੀ। ਐਲੀਫੈਂਟ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ, ਦੇਖੋ ਬਹੁਤ ਸੋਹਣਾ ਵਰਕ, ਪਰਲ ਵਰਕ ਜੀ, ਪਰਲ ਵਰਕ ਆ ਗਿਆ, ਸਿੱਪੀ ਵਰਕ ਆ ਗਿਆ ਔਰ ਜ਼ਰੀ ਵਰਕ ਆ ਗਿਆ, ਦਬਕਾ ਵਰਕ ਆ ਗਿਆ, ਕਈ ਤਰ੍ਹਾਂ ਦਾ ਵਰਕ ਹੈ ਜੀ। ਥ੍ਰੈਡ ਵਰਕ ਆ ਗਿਆ ਵਿੱਚ। ਸਲੀਵਸ ਤੇ ਵਰਕ ਚੈੱਕ ਕਰਾ ਦਿਓ, ਸਲੀਵਸ ਤੇ ਬਹੁਤ ਸੋਹਣਾ ਵਰਕ। ਔਰ ਦੁਪੱਟਾ ਬੜਾ ਪਿਆਰਾ ਆਣਾ ਜੀ ਇਹਦਾ। ਦੁਪੱਟਾ ਦੇਖੋ ਜੀ, ਲਓ ਜੀ, ਦੁਪੱਟਾ ਵੀ ਬਹੁਤ ਪਿਆਰਾ ਹੈ ਜੀ। ਕਾਰਨਰ ਦਿਖਾ ਦਿਓ, ਕਾਰਨਰ ਫਲਾਵਰ ਬੜਾ ਪਿਆਰਾ ਜੀ ਔਰ ਫੋਰ ਸਾਈਡ ਬੜਾ ਪਿਆਰਾ ਵਰਕ ਜੀ, ਕਟ ਵਰਕ ਔਰ ਛੋਟੇ ਛੋਟੇ ਲਟਕਣ ਬੜੇ ਪਿਆਰੇ ਜੀ। ਕਲਰ ਮੈਂ ਦੁਬਾਰਾ ਰਿਪੀਟ ਕਰ ਰਿਹਾ, ਦੇਖੋ ਜੀ, powder pink colour, yellow mustard colour. Piece ਅੱਛਾ ਲੱਗਿਆ, ਬਾਏ ਕਰਨ ਲਈ ਸਕਰੀਨਸ਼ਾਟ ਲੈ ਕੇ ਕਰ ਦਿਓ WhatsApp। Shop ਤੇ ਕਰੋ ਵਿਜ਼ਿਟ, Chanan di hatti, ਸਰਾਫਾ ਬਾਜ਼ਾਰ, ਸਮਾਣਾ। Thank you ਜੀ ਸੋ ਮੱਚ।